ਹਾਂਜੀ ਕਿਸਾਨ ਵੀਰੋ, ਆਪਾਂ ਚੱਲੇ ਆਂ ਜੀ ਡਿੱਗੀ ਹੋਈ ਸਮਰਸੀਬਲ ਮੋਟਰ ਕੱਢਣ ਪਿੰਡ ਤਖਾਨਵਾਦ, ਸਰਦਾਰ ਸੁਖਦੇਵ ਸਿੰਘ ਫੌਜੀ ਡੇਅਰੀ ਵਾਲੇ, ਉਹਨਾਂ ਦੇ ਖੇਤ ਦੇ ਵਿੱਚ ਮੋਟਰ ਟੁੱਟ ਕੇ ਡਿੱਗ ਪਈ ਹੈ ਜੀ। ਤੇ ਚਲੋ ਆਪਾਂ ਮੋਟਰ ਕੱਢਣ ਚੱਲਦੇ ਆਂ ਜੀ, ਤੇ ਬਾਕੀ ਸਾਰੀ ਜਾਣਕਾਰੀ ਆਪਾਂ ਖੇਤ ਜਾ ਕੇ ਦੇਵਾਂਗੇ ਤੁਹਾਨੂੰ ਵੀ ਕਿਵੇਂ ਮੋਟਰ ਟੁੱਟ ਕੇ ਡਿੱਗੀ ਹੈ ਜੀ। ਤੇ ਸਭ ਤੋਂ ਪਹਿਲਾਂ ਪਾਉਂਦੇ ਹਾਂ ਜੀ ਫਤਿਹ ਦੀ ਸਾਂਝ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਜੋ ਮੋਟਰ ਡਿੱਗੀ ਹੈ ਜੀ ਬੋਰ ਦੇ ਵਿੱਚ ਪਿੰਡ ਤਖਾਨਵਾਦ, ਸੁਖਦੇਵ ਸਿੰਘ ਫੌਜੀ ਡੇਅਰੀ ਵਾਲੇ, 500 ਫੁੱਟ ਡੂੰਘਾ ਬੋਰ ਆ ਜੀ, 9 ਇੰਚੀ ਬੋਰ ਆ ਜੀ ਸਾਰਾ, ਤੇ ਇਹਦੀ ਡੂੰਘਾਈ 500 ਫੁੱਟ ਡੂੰਘਾ ਜੀ। ਇਹਦੇ ਡਿੱਗਣ ਦਾ ਕਾਰਨ ਇਹ ਬਣਿਆ ਵਾ ਜੀ, ਪਲਾਸਟਿਕ ਦੇ ਪੈਪ ਵਿਚਾਲਿਓਂ ਟੁੱਟ ਗਿਆ ਜੀ। ਇੱਕ ਤਾਂ ਹੁੰਦਾ ਵੀ ਜਿਵੇਂ ਚੂੜੀਆਂ ਟੁੱਟ ਗਈਆਂ ਜਾਂ ਸਾਕਟ ਟੁੱਟ ਗਿਆ ਜਾਂ ਪੱਖੇ 'ਚੋਂ ਖਿੱਚਿਆ ਗਿਆ, ਪਰ ਇਹ ਜਾਣੀ ਅੱਜ ਪਹਿਲਾ ਚਾਂਸ ਹੀ ਹੋਇਆ ਵਾ ਵੀ ਵਿਚਾਲਿਓਂ ਪੈਪ ਟੁੱਟ ਗਿਆ ਜੀ, ਜਿਵੇਂ ਚੂੜੀਆਂ ਤੇ ਉਧਰ ਸਾਕਟ ਦੇ ਵਿਚਾਲਿਓਂ ਟੁੱਟ ਗਿਆ, ਜਾਣੀ ਕਿ 3-4 ਫੁੱਟ ਛੱਡ ਕੇ ਚੂੜੀਆਂ ਵਾਲੇ ਪਾਸਿਓਂ ਟੁੱਟ ਗਿਆ। ਇਹ ਅਸੀਂ ਸਪੈਸ਼ਲ ਇਹਦੇ ਤੇ ਵੀ ਕਈ ਵੀਡੀਓ ਬਣਾਈਆਂ ਹੋਈਆਂ, ਆਪਾਂ ਪਲਾਸਟਿਕ ਦੇ ਦੱਸਦੇ ਰਹਿੰਦੇ ਜੀ। ਇਕੱਲੇ ਵਜਨ ਦੀ ਗੱਲ ਨਹੀਂ ਹੁੰਦੀ, ਜਿਵੇਂ ਹੁਣ ਮੋਟਾ ਪੈਪ ਆਪਾਂ ਨੂੰ ਵਜਨ ਵਾਲਾ ਦੇਤਾ ਦੁਕਾਨ ਵਾਲਿਆਂ ਨੇ ਵੀ ਜਾਂ 12-13 ਕਿਲੋ, 10 ਕਿਲੋ ਦਾ, ਪਰ ਉਹ ਪੈਪ ਦੀ ਕੁਆਲਿਟੀ ਜ਼ਰੂਰ ਹੋਣੀ ਚਾਹੀਦੀ ਹੈ, ਜਿਵੇਂ ਕੋਈ ਚੰਗੀ ਕੰਪਨੀ ਹੋਵੇ ਬ੍ਰਾਂਡਡ ਜਿਹੜੀ ਚੱਲ ਰਹੀ ਆ। ਤੇ ਜਿਹੜੀਆਂ ਮਤਲਬ ਕਿ ਵਜਨ 'ਚ ਆਪਾਂ ਇਕੱਲਾ ਵਜਨ ਲੈਣ ਲੱਗ ਜਾਂਦੇ ਪੈਪਾਂ ਦੇ ਤੇ, ਪਰ ਦੇਸੀ ਕੰਪਨੀਆਂ ਹੁੰਦੀਆਂ ਵਾ ਜਾਂ ਹਲਕਾ ਮਾਲ ਆਉਂਦਾ ਜਾਂ ਮੰਨ ਲਓ ਵੀ ਸੈਕਿੰਡ ਹੈਂਡ ਮਟੀਰੀਅਲ ਤੋਂ ਤਿਆਰ ਹੋਇਆ ਹੁੰਦਾ ਮਾਲ ਹੁੰਦਾ ਜੀ, ਜਿਹਨੂੰ ਹਲਕਾ ਕਹਿ ਦਿੰਦੇ ਆ, ਪਲਾਸਟਿਕ ਦਾਣਾ ਜਿਹੜਾ ਸਕ੍ਰੈਪ ਤੋਂ ਤਿਆਰ ਹੋਇਆ ਹੁੰਦਾ, ਉਹਦੇ ਤੋਂ ਜਿਹੜੇ ਪੈਪ ਤਿਆਰ ਹੋਏ ਹੁੰਦੇ ਦੇਸੀ ਮਾਰਕੇ ਵਾਲੇ, ਉਹ ਪੈਪਾਂ ਦੇ ਨਾਲ ਇਹੋ ਜਿਹੀਆਂ ਕਿਤੇ ਮਤਲਬ ਘਟਨਾ ਆਉਂਦੀਆਂ ਜੀ। ਤਕਰੀਬਨ ਇਹ ਪੈਪਾਂ ਦੇ ਵਿੱਚ ਸ਼ਿਕਾਇਤ ਆਉਣ ਵਾਲਾ ਕੰਮ ਪਹਿਲਾ ਜਾਂ ਲਾਸਟ ਪੈਪ ਟੁੱਟਦਾ ਹੁੰਦਾ ਸੀਗਾ। ਉਹਦੀ ਥਾਂ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਦੱਸਿਆ ਵਾ ਵੀ ਇੱਕ ਪੈਪ ਲੋਹੇ ਦਾ ਉੱਪਰ ਤੇ ਇੱਕ ਪੈਪ ਲੋਹੇ ਦਾ ਥੱਲੇ ਜ਼ਰੂਰ ਪਾਇਆ ਕਰੋ। ਤੇ ਜਿਹੜਾ ਇਹ ਪੈਪ ਟੁੱਟਣ ਦਾ ਕਾਰਨ ਆ ਜੀ, ਇਹਦੇ 100 ਦੇ ਵਿੱਚੋਂ 90% ਚਾਂਸ ਦੇਸੀ ਪੈਪ ਹੋਣ ਕਰਕੇ ਆ। ਹੋਰ ਕੋਈ ਉਵੇਂ ਚੱਲਦੇ ਪੈਪ ਨੂੰ ਐਂ ਟੁੱਟਣਾ ਨਹੀਂ ਚਾਹੀਦਾ, ਖਰਾਬੀ ਨਹੀਂ ਹੋਣੀ ਚਾਹੀਦੀ। ਟੁੱਟਿਆ ਵੇਖ ਲਓ ਤੁਸੀਂ ਵੀ ਜਿੱਥੋਂ ਟੁੱਟਿਆ ਵਾ ਉੱਥੋਂ ਪੈਪ ਦੀਆਂ ਸਾਰੇ ਦੀਆਂ ਤੇੜਾਂ ਛੱਡੀਆਂ ਪਈਆਂ ਜੀ 10 ਫੁੱਟ ਦੇ ਵਿੱਚ ਵੀ ਆ, ਤੁਹਾਨੂੰ ਨੇੜਿਓਂ ਕਰਕੇ ਵਿਖਾਇਆ। ਤੇ ਜਿੰਨੇ ਵੀ ਆਪਣੇ ਇਹ ਪੈਪ ਆ, ਚਲੋ ਆਪਾਂ ਇਹ ਨਾਂ ਨਹੀਂ ਲੈਣਾ ਵੀ ਕਿਹੜੀ ਕੰਪਨੀ ਦੇ ਜਾਂ ਕਿਹਤੋਂ ਆਏ ਆ। ਤੇ ਤੁਸੀਂ ਕਿਸਾਨ ਵੀਰ ਜਿਹਦੇ ਵੀ ਪੈਪ ਪਾਉਣੇ ਹੁੰਦੇ ਆ, ਇਹ ਚੀਜ਼ਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ, ਤਾਂ ਜੋ ਇੱਕ ਵਾਰੀ ਆਪਾਂ ਪੈਸੇ ਲਾਉਣੇ ਆ, ਆਪਾਂ ਨੂੰ ਵਾਰੀ-ਵਾਰੀ ਇਹ ਨੁਕਸਾਨ ਨਾ ਝੱਲਣਾ ਪਵੇ। ਆ ਦੇਖ ਲਓ, ਪੈਪ ਉਤੋਂ ਇਸ ਤਰ੍ਹਾਂ ਟੁੱਟਿਆ ਆਇਆ ਜੀ, ਮੋਟਰ ਆਪਾਂ ਬਾਹਰ ਕੱਢਤੀ ਬਾਈ ਜੀ ਉਹਨਾਂ ਦੀ। ਤੇ ਬਾਕੀ ਜੇਕਰ ਤੁਸੀਂ ਆਪਣੀ ਦਿੱਤੀ ਹੋਈ ਸਲਾਹ ਤੋਂ ਖੁਸ਼ ਹੁੰਦੇ ਤੇ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ। ਇਸੇ ਤਰ੍ਹਾਂ ਫੇਸਬੁੱਕ ਤੇ ਆਪਣਾ ਪੇਜ ਨੂੰ ਫੋਲੋ ਕਰ ਲਿਓ ਜੀ, ਤੇ YouTube ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਅਪਡੇਟਾਂ ਤੁਹਾਡੇ ਨਾਲ ਸਾਂਝੀਆਂ ਹੁੰਦੀਆਂ ਰਹਿਣ ਜੀ, ਤੇ ਹੋਰ ਵੀ ਸਾਰੇ ਵੀਰਾਂ ਤੱਕ ਆਪਣਾ ਮੈਸੇਜ ਪਹੁੰਚਦਾ ਰਹੇ। ਤੇ ਫਤਿਹ ਦੀ ਸਾਂਝ ਪਾਉਂਦੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।